ਹਿਰਾਬਸੀ ਹਾਈਲਾਈਟ ਸੈਂਟਰ ਤੇ ਗੋਲੀਬਾਰੀ ਕਰਨ ਵਾਲੇ ਦੋਸ਼ੀ ਮੋਹਾਲੀ ਪੁਲਿਸ ਵੱਲੋਂ ਕੀਤੇ ਗਏ 24 ਘੰਟੇ ਵਿੱਚ ਗ੍ਰਿਫਤਾਰ। ਹੇਰਾਬਸੀ ਦੇ ਵਿੱਚ ਕੱਲ ਇੱਕ ਹਾਈਲਾਈਟ ਸੂਚਿੰਗ ਸੈਂਟਰ ਤੇ ਕਨਸੈਂਟ੍ਰੇਸ਼ਨ ਸੈਂਟਰ ਤੇ ਫਾਇਰਿੰਗ ਦਾ ਇਨਸੀਡੈਂਟ ਹੋਇਆ ਸੀਗਾ ਜਿਸ ਦੇ ਵਿੱਚ ਵੀਡੀਓ ਫੁਟੇਜ ਸਾਹਮਣੇ ਆਏ ਸੀ ਜਿਸ ਦੇ ਵਿੱਚ ਦੋ ਨੌਜਵਾਨ ਵਿਕਤੀ ਨਜ਼ਰ ਆ ਰਹੇ ਸੀ ਕਿ ਜਿਨ੍ਹਾਂ ਨੇ ਇਹ ਕਰਕੇ ਹੋਇਆ ਸੀ ਕਿ ਉਹਨਾਂ ਨੇ 5-6 ਰਾਉਂਡ ਜਿਹੜੇ ਹੈਗੇ ਫਾਇਰ ਕੀਤੇ ਸੀ। ਸੋ ਉਹ ਅਸੀਂ ਜਿਹੜੀ ਹੈਗੀ ਸਾਡਾ ਰਿਡਕਸ਼ਨ ਸ਼ੁਰੂ ਹੋ ਗਈ ਸੀ। ਦੇਨ ਸਾਈਟ ਸਟੇਸ ਆਵਰਸ ਆਫ ਦਿ ਇਨਸੀਡੈਂਟ ਤੇ ਹੁਣ 24 ਘੰਟੇ ਦੇ ਅੰਦਰ ਨਤੀਜਾ ਆਏਗਾ ਉਹ ਮੁਕੱਦਮਾ ਟਰੇਸ ਕਰਕੇ ਸੱਤੇ ਦੋਸ਼ੀ ਵੀ ਗ੍ਰਿਫਤਾਰ ਕਰਨੇ ਇਸ ਕੇਸ ਦੇ ਵਿੱਚ 3 ਨਾਕਿਵਜ਼ਸੀ ਫੜੇ ਹੈਗੇ ਜਿਦੇ ਵਿੱਚ ਦੋ ਬਾਲੀਗ ਹੈ ਇੱਕ ਨਾਬਾਲੀਗਾ ਜਿਹੜੇ ਬਾਲੀਗ ਦੋਸ਼ੀ ਹੈਗੇ ਉਹਦੇ ਵਿੱਚ ਇੱਕ ਮੋਹਿਤ ਕੁਮਾਰ ਹੈ ਜੋ ਕਿ ਅੰਮਲਾ ਰਿਹੜ ਦਾ ਰਹਿਣ ਵਾਲਾ ਹੈਗਾ ਇਹਦਾ ਪਿੰਡ ਹੈ ਲਖਨੋਰਾ ਦਾ ਜਿਹਦੀ ਉਮਰ 23 ਸਾਲ ਦੀ ਹੈ ਜੋ ਜਿਹਦੀ ਗ੍ਰਿਫਤਾਰੀ ਵੀ ਹੋਤੇਗੀ ਇਸ ਦੀ ਜੋ ਜਹੇਗਾ ਜਗਜੀਤ ਸਿੰਘ ਉਸ ਤੋਂ ਤੱਕ ਇਹ ਆਪਣੇ ਡੇਰਾ ਦਸਤੇ ਦੇਣ ਵਾਲਾ ਹੈਗਾ ਲੇਕਿਨ ਇਹਦੀ ਵੀ ਗ੍ਰਿਫਤਾਰੀ ਜਿਹੜੀ થઈ ਗਈ ਅੰਮ੍ਰਿਤਸਰ ਤੋਂ ਕੀਤੀ ਗਈ ਹੈ 19 ਸਾਲ ਜੀ ਜਿਹੜਾ ਹੈਗਾ ਜੁਗਨੈਥ ਹੈਗਾ ਤੋਂ ਉਹ ਵੀ ਉਹ ਵੀ ਆਪਣੇ ਡੇਰਾ ਦਸਤੇ ਦੇਣ ਵਾਲਾ ਹੈਗਾ ਜਿਹੜਾ ਇਹ ਮੁਹਿੱਤ ਹੈ ਤੇ ਜੁਗਨੈਥ ਹੈ ਇੰਨਾ ਦੀ ਵੀਡੀਓ ਜਿਹੜੀ ਹੈਗੀ ਹੈ ਉਹ ਆਪਣੇ ਇਸ ਦੇ ਵਿਚਾਰੇ ਸੀ ਕਿ ਜਦੋਂ ਇਨਸੀਡੈਂਟ ਦੀ ਵੀਡੀਓ ਆਈ ਵੀਡੀਓ ਬਾਈਕ ਤੇ ਸੋ ਜਿਹੜਾ ਸਿਜਾ ਵਿਅਕਤੀ ਹੋਏਗਾ ਜੱਗੂ ਇਹ ਕਾਂਸਪੀਰੇਸੀ ਦੇ ਵਿੱਚ ਸ਼ਾਮਿਲ ਹੈ ਕਿ ਜਿਹੜੀ ਹੁਣ ਤੱਕ ਰਿਕਵਰੀ ਹੋਈ ਹੈ ਇਹਨਾਂ ਤੋਂ ਇੱਕ ਪਿਸਤਲ 32 ਬੋਰ ਦਾ ਸਮੇਤ ਇੱਕ ਜਿੰਦਾ ਕਾਰਤੂਸ ਦੇਸੀ ਇੱਕ ਦੇਸੀ ਪਿਸਤਲ ਦੂਜਾ 315 ਬੋਰ ਦਾ ਸਮੇਤ ਦੋ ਜਿੰਦਾ ਕਾਰਤੂਸ ਤੇ ਇੱਕ ਜਿਹੜਾ ਮੋਟਰਸਾਈਕਲ ਸਪਰਿੰਟ ਉਹਨੇ ਬਾਹਰ ਦਾ ਦੇ ਰਿਹਾ ਸੀਗਾ ਉਹ ਬਰਾਮਦ ਕੀਤਾ ਗਿਆ ਬਾਕੀ ਇਹਨਾਂ ਦੇ ਮੋਬਾਈਲ ਫੋਨ ਬਗਲੇ ਜਿਹੜੇ ਹੈਗੇ ਹੋਗੇ ਸੀ ਚੈੱਕ ਕਰਕੇ ਉਹਨਾਂ ਨੂੰ ਆਪਣੇ ਲੈ ਕੇ ਉਹਦੀ ਫੋਰੈਂਸਿਕ ਕਰਵਾਵਾਂਗੇ ਸੋ ਹੁਣ ਤੱਕ ਜਿਹੜੀ ਗੱਲ ਸਾਹਮਣੇ ਆਈ ਹੈ ਇੱਕ ਇਹ ਜਿਹੜੀ ਚਿੱਠੀ ਸੀਗੀ ਉਸ ਦੇ ਵਿੱਚ ਮਨਜੀਤ ਸਿੰਘ ਗੁਰੀ ਦਾ ਨਾਮ ਲਿਖਿਆ ਸੀਗਾ ਜੋ ਕਿ ਇਸ ਵਕਤ ਕਿਹਾਰ ਜੇਲ੍ਹ ਦੇ ਵਿੱਚ ਬੰਦੇ ਹੈਗਾ ਜਿਹੜੀ ਚਿੱਠੀ ਦੇ ਵਿੱਚ ਇਹਨਾਂ ਨੇ ਲਿਖਿਆ ਸੀਗਾ ਉਸ ਦੇ ਵਿੱਚ ਇਹ ਕਹਿ ਰਿਹਾ ਸੀਗਾ ਕਿ ਮੈਂ ਮਨਜੀਤ ਸਿੰਘ ਗੁਰੀ ਹਾਂ ਤੇ ਮੇਰਾ ਜਿਹੜਾ ਹੈਗਾ ਉਹ ਸੈਟ ਸੈਟ ਐਕਸਟਰੈਸ਼ਨ ਟਾਈਪ ਦੇ ਵਿੱਚ ਡਿਮਾਂਡ ਕਰ ਰਿਹਾ ਸੀਗਾ ਜਿਹੜਾ ਕਿ ਐਂਗਲ ਅਜੇ ਵੈਰੀਫਾਈ ਕਰਨਾ ਹੈ ਕਿ ਐਕਚੁਅਲ ਜੀ ਚਿੱਠੀ ਦੀ ਜਿਹੜੀ ਹੈਗੀ ਹੈ ਸੱਚਾਈ ਕਿੰਨੀ ਹੈਗੀ ਹੈ ਤੋ ਕੀ ਐਕਚੁਅਲੀ ਕੀ ਉਹਦੇ ਵੱਲੋਂ ਇਨਸਟ੍ਰਕਸ਼ਨ ਸੀ ਕਿ ਇਹਨਾਂ ਨੇ ਆਪ ਵੀ ਕਾਰਵਾਈ ਕੀਤੀ ਸੀ ਕਿ ਉਹ ਅਸੀਂ ḍuring investigation verify ਕਰਾਂਗੇ ਜਿਹੜੀ ਹੁਣ ਤੱਕ ਦੀ ਇਨਵੈਸਟੀਗੇਸ਼ਨ ਹੈਗੀ ਹੈ ਉਹਦੇ ਵਿੱਚ ਇਹ ਸਾਹਮਣੇ ਆਇਆ ਹੈ ਕਿ ਜਦੋਂ ਇਹ ਗੁਰੀ ਗ੍ਰਿਫਤਾਰ ਹੁਣ ਤੋਂ ਪਹਿਲਾਂ ਬਾਹਰ ਸੀਗਾ ਉਦੋਂ ਇਹਦੇ ਵਿੱਚ ਇੱਕ ਦੋ ਵਿਅਕਤੀ ਜਿਹੜੇ ਹੈਗੇ ਉਹਦੇ ਕੰਟੈਕਟ ਦੇ ਵਿੱਚ ਹੋ ਸਕਦੇ ਜਿਹੜੇ ਸਾਡੀ ਪਹਿਲੇ ਦੀ ਇਨਵੈਸਟੀਗੇਸ਼ਨ ਖੰਦੀ ਹੈ ਬਟ that is a matter ਜਿਹੜੇ ਕੇ ਸੀ ਇਨਵੈਸਟੀਗੇਸ਼ਨ ਕਰਕੇ ਉਸ ਜਿਹੜੇ ਹੈਗੇ ਸਬੂਤ ਤਰਾਨ ਤੋਂ ਬਾਅਦ ਹੀ ਕਰੀ ਇਸਰ ਹੁਣ ਤੱਕ ਦੀ ਇਨਵੈਸਟੀਗੇਸ਼ਨ